ਸਾਡਾ ਇੱਕ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਬਿਜਲੀ ਬੋਰਡ ਮੁਰਦਾਬਾਦ।
ਅੱਜ ਸਰਕਾਰਾਂ ਦੇ ਹਾਲਾਤ ਇਹ ਹੋ ਗਏ ਆ ਭਈ ਜੋ ਵੀ ਕੰਮ ਸਸਰਾਲੀ ਵਾਲੀ ਪੰਚਾਇਤ ਆਈ ਭਾਈ, ਧੰਨਵਾਦ ਸਾਰੇ ਸਰਪੰਚ ਮੈਂਬਰ ਸਭ ਸਾਰਿਆਂ ਦਾ ਧੰਨਵਾਦ। ਗੱਲ ਇਹ ਆ ਵੀ ਅੱਜ ਤੇ ਜੋ ਵੀ ਸਰਕਾਰ ਤੋਂ ਲੈਣਾ ਉਹਦੇ ਲਈ ਧਰਨਾ ਲਾਉਣਾ ਪੈਣਾ, ਧਰਨੇ ਤੋਂ ਬਿਨਾਂ ਕੋਈ ਵੀ ਚੀਜ਼ ਨਹੀਂ ਜੇ ਮਿਲਦੀ।
ਪਿੰਡ ਗੌਸਗੜ ਜਿੱਥੇ ਸੋਨੂ ਸਰਪੰਚ ਦੇ ਵੱਲੋਂ ਜਿਹੜਾ ਇਸ ਬਿਜਲੀ ਬੋਰਡ ਨੂੰ ਜਿਹੜੇ ਦਫ਼ਤਰ ਨੂੰ ਜਿੰਦਾ ਲਗਾਇਆ ਜਾ ਰਿਹਾ, ਸੋ ਤਸਵੀਰਾਂ ਨੇ ਸਾਡੇ ਨਾਲ ਸਾਂਝੀਆਂ ਕਰ ਰਹੇ ਪੰਜਾਬ ਨਿਊਜ਼ ਤੋਂ। ਸੋ ਦੇਖ ਸਕਦੇ ਹੋ ਤੁਸੀਂ ਜੋ ਇਸ ਵੇਲੇ ਬਿਜਲੀ ਬੋਰਡ ਨੂੰ ਜਿੰਦਾ ਲਗਾਇਆ ਜਿੰਦਾ ਲਗਾਇਆ ਜਾ ਰਿਹਾ। ਸੋ ਪੰਜਾਬ ਨਿਊਜ਼ ਤੋਂ ਤਸਵੀਰਾਂ ਨੇ ਸਿੱਧੀਆਂ ਸਾਂਝੀਆਂ ਕਰ ਰਹੇ ਹਾਂ, ਜੋ ਤਾਲਾ ਲਗਾਇਆ ਜਾ ਰਿਹਾ, ਸੋ ਤਸਵੀਰਾਂ ਨੇ ਸਾਂਝੀਆਂ ਕਰ ਰਹੇ ਹਾਂ।
ਜਿੰਦਾ ਲਾਣਾ ਜ਼ਰੂਰੀ ਬਣਦਾ ਇਹ, ਕਿਉਂਕਿ ਲਾਈਟ ਤਾਂ ਆਉਂਦੀ ਨਹੀਂ, ਲਾਈਟ ਆਈ ਨਹੀਂ ਪਿੰਡਾਂ ਦੇ ਵਿੱਚ। ਸਾਡਾ ਜੀਣਾ ਦੁੱਭਰ ਕੀਤਾ ਹੋਇਆ ਬਿਜਲੀ ਮਹਿਕਮੇ ਨੇ।
ਇਹ ਕਿੰਨੇ ਚਿਰ ਤੋਂ ਸਮੱਸਿਆ ਜੀ?
ਘੱਟੋ ਘੱਟ ਤਿੰਨ ਮਹੀਨੇ ਹੋ ਗਏ ਲਾਈਟ ਚੌਵੀ ਘੰਟੇ ਕਹਿੰਦੇ ਅਠਾਰਾਂ ਘੰਟੇ ਘੰਟੇ ਦਾ ਕੱਟ ਲੱਗ ਰਿਹਾ ਪਿੰਡਾਂ ਦੇ ਵਿੱਚ।
ਲੱਗ ਨਹੀਂ ਰਿਹਾ ਤੁਸੀਂ ਗੈਰ ਕਾਨੂੰਨੀ ਕੰਮ ਕਰ ਰਹੇ ਹੋ?
ਦੇਖੋ, ਗੈਰ ਕਾਨੂੰਨੀ ਕੀ ਸਰਕਾਰ ਨੂੰ ਫਰਜ਼ ਨਹੀਂ ਬਣਦਾ ਲਾਈਟ ਦੇਣੀ? ਆਹ ਲੋਕ ਪਾਗਲ ਹੋ ਗਏ ਆ ਅੱਜ, ਲੋਕਾਂ ਨੇ ਦੁਖੀ ਹੋ ਕੇ ਇਸ ਕਰ- ਜਿੰਦਾ ਲਾਣ ਲੱਗਿਆ। ਜਦੋਂ ਬੰਦੇ ਕਰ ਦੋ ਮਹਿਕਮੇ ਨੂੰ ਇਹਨੂੰ, ਕਿਉਂਕਿ ਜੇ ਲਾਈਟ ਨਹੀਂ ਆਣੀ।
ਅੰਦਰ ਇਹਨਾਂ ਦੀ ਲਾਈਟਾਂ ਜਗ ਰਹੀਆਂ?
ਨਹੀਂ, ਲਾਈਟਾਂ ਜਗਦਾ, ਦੇਖੋ ਉਹ ਸਾਹਮਣੇ ਤਾਰ ਆ, ਉਹ ਦੇਖੋ ਸਾਹਮਣੇ ਇਹਨਾਂ ਦੇ ਘਰ ਦੇ ਮੂਹਰੇ ਲਾਈਟ ਬੰਦ ਕੀਤੀ ਸੀ ਨਾ, ਬਹੁਤ ਤਾਰ ਨਹੀਂ ਦੇਖਦੀ, ਲੱਕੜ ਲੱਗ ਡਿੱਗੀ ਉੱਪਰ। ਸਾਡਾ ਫਾਕਾ ਵਾ, ਜਿੰਦਾ ਲਾਣਾ ਇਹਨੂੰ ਅੱਜ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਪਬਲਿਕ ਪਰੇਸ਼ਾਨ ਆ, ਰੋਜ਼ ਦੀ ਰੋਜ਼ ਫੋਨ ਵੀ ਆਉਂਦੇ ਇਸ ਮਸਲੇ ਤੇ। ਚਲੋ ਇਹਨਾਂ ਨੇ ਉਪਰਾਲਾ ਕੀਤਾ। ਇਹਦੇ ਬਿਜਲੀ ਬੋਰਡ ਦਾ ਜੇ ਸਭ ਤੋਂ ਮਾੜੀ ਗੱਲ ਕੀ ਆ ਵੀ ਸਾਡੀਆਂ ਭਰਤੀਆਂ ਹੀ ਨਹੀਂ ਹੈਗੀਆਂ, ਸਾਡੇ ਕੋਲ ਮੁਲਾਜ਼ਮ ਹੀ ਹੈ ਨਹੀਂ ਗੇ। ਜੇ ਤੁਹਾਡੇ ਕੋਲ ਜੇ ਤੁਸੀਂ ਭਰਤੀਆਂ ਕਰੇ ਸਰਕਾਰ ਤਾਂ ਆਪੇ ਮੁਲਾਜ਼ਮ ਹੋਣ, ਮੁਲਾਜ਼ਮ ਹੋਵੇ ਸਾਡੇ ਕੰਮ।
ਪੰਜਾਬ ਸਰਕਾਰ।
ਇਸ ਕਰਕੇ ਇਹ ਮਾੜੇ ਹਾਲਾਤ ਜਿਹੜੇ ਪੰਜਾਬ ਦੇ ਨਾ ਹੋ ਰਹੇ ਆ, ਇਹ ਸਾਡੀਆਂ ਪੂ- ਪੂਰੀ ਨਹੀਂ ਹੈਗੀ, ਸਾਡੇ ਕੋਲ ਪੂਰੇ ਨਹੀਂ।
ਸੋ ਤਸਵੀਰਾਂ ਨੇ ਸਾਂਝੀਆਂ ਕਰ ਰਹੇ ਆ ਪੰਜਾਬ ਨਿਊਜ਼ ਤੋਂ, ਦੇਖ ਸਕਦੇ ਹੋ ਜੋ ਇਸ ਵੇਲੇ ਸੋਨੂ ਸਰਪੰਚ ਦੇ ਵੱਲੋਂ ਔਰ ਵੱਖ ਪਿੰਡਾਂ ਤੋਂ ਆਏ ਸਰਪੰਚ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ। ਸੋ ਮੰਗਲੀ ਸਾਹਿਬ, ਕੀ ਕਹਿਣਾ?
ਯਾਰ ਇਹ ਰੋ- ਨਿੱਤ ਨਿੱਤ ਦੀ ਸਮੱਸਿਆ, ਇਹਨਾਂ ਕੋਲ ਮੁਲਾਜ਼ਮ ਹੈ ਨਹੀਂ, ਨਾ ਇਹ ਸਮਾਨ ਦਿੰਦੇ ਆ ਮੁਲਾਜ਼ਮਾਂ ਨੂੰ, ਤਾਰਾਂ ਨਹੀਂ ਦਿੰਦੇ, ਉਹ ਥਿੰਬਲਾਂ ਨਹੀਂ, ਨਟ ਬੋਲਟ ਸਟੱਡ ਤੇਲ, ਟਰਾਂਸਫਾਰਮਾਂ ਦੇ ਵਿੱਚ ਤੇਲ ਹੈ ਨਹੀਂ, ਤੇਲ ਕਦੇ ਪਾਉਂਦੇ ਹੀ ਨਹੀਂ ਇਹ, ਟਰਾਂਸਫਾਰਮ ਗਰਮ ਹੋ ਕੇ ਸੜੀ ਜਾਂਦੇ ਆ। ਸੋ ਬੜੀ ਮੁਸ਼ਕਲ ਆ, ਲੋਕ ਕੰਮਾਂ ਕਾਰਾਂ ਤੋਂ ਆ ਕੇ ਘਰੇ ਆਰਾਮ ਕਿੱਦਾਂ ਕਰਨਾ ਹੈਗਾ, ਠੀਕ ਹੈ ਨਾ? ਇਹ ਚੰਗਾ ਮੁਲਾਜ਼ਮਾਂ ਦੀ ਭਰਤੀ ਪੂਰੀ ਕਰਨ, ਮੁਲਾਜ਼ਮ ਪੂਰੇ ਕਰਨ। ਸ਼ਹਿਰਾਂ ਦੇ ਵਿੱਚ ਲੇਟ ਨਹੀਂ ਜਾਂਦੀ, ਸ਼ਹਿਰਾਂ 'ਚ ਕਿਉਂ ਨਹੀਂ ਜਾਂਦੀ? ਫੈਕਟਰੀਆਂ ਵਾਲੇ ਚੋਣ ਫੰਡ ਦਿੰਦੇ ਆ ਮੰਤਰੀਆਂ ਨੂੰ, ਸਰਕਾਰਾਂ ਨੂੰ ਫੰਡ ਦਿੰਦੇ ਆ ਨਾ ਉਹ, ਇਸ ਕਰਕੇ ਉਹਨਾਂ ਦੀ ਉਹਨਾਂ ਦੇ ਉੱਥੇ ਤਾਂ ਫੰਡ ਪੈਂਦਾ ਨਹੀਂ ਸ਼ਹਿਰ 'ਚ।
ਸਰਪੰਚ ਸਾਹਿਬ, ਕਿਸੇ ਬਿਜਲੀ ਮਹਿਕਮੇ ਨਾਲ ਗੱਲਬਾਤ ਹੋਈ ਉੱਚ ਅਧਿਕਾਰੀ ਨਾਲ ਕੋਈ?
ਕੱਲ ਮੇਰੇ ਕੋਲ ਐਸਡੀਓ ਸਾਹਿਬ ਤੇ ਚਾਰ ਜੇਈ ਸਾਹਿਬ ਗਏ ਸੀ ਕਿ ਤੁਸੀਂ ਇਹ ਧਰਨਾ ਨਾ ਲਾਇਓ, ਵੀਹ ਪੱਚੀ ਬੰਦੇ ਆ ਜਿਓ, ਅਸੀਂ ਤੁਹਾਡੀਆਂ ਮੰਗਾਂ ਮੰਨਾਂਗੇ, ਪਰ ਹਜੇ ਤੱਕ ਕੋਈ ਆਇਆ ਨਹੀਂ। ਪਰ ਸਾਨੂੰ ਇਹਨਾਂ ਨੇ ਫੁੱਦੂ ਬਣਾਤਾ, ਕਿਉਂਕਿ ਸਾਨੂੰ ਇਹਨਾਂ ਨੇ ਕਿਹਾ ਕੁਝ, ਤੇ ਸਾਨੂੰ ਅੱਜ ਇਹ ਕਹਿ ਮੰਗ ਪੱਤਰ ਲੈਣ ਵਾਸਤੇ ਆਣਾ ਸੀ, ਹਲੇ ਤੱਕ ਕੋਈ ਨਹੀਂ ਆਇਆ ਜਾਂਦਾ। ਅਸੀਂ ਖੜੇ ਆ, ਜਿੰਦਾ ਲਾਤਾ ਵਾ।
ਮਤਲਬ ਮਤਲਬ ਜ਼ਿੰਮੇਵਾਰੀ ਨਹੀਂ ਸਮਝਦੇ ਜੀ।
ਨਹੀਂ ਜ਼ਿੰਮੇ ਦੇਖੋ ਤੁਸੀਂ ਆਹ ਬਿਜਲੀ ਘਰ ਦੇ ਮੂਹਰੇ ਲਾਈਟ ਦੇਖ ਲਓ ਤੁਸੀਂ, ਉਹ ਸਾਹਮਣੇ ਆ ਦੇਖੋ ਹਾਲਾਤ ਇਹ ਆ।
ਜੀ, ਦੇਖ ਲਓ ਜੀ।
ਇਹ ਸ- ਸਾਨੂੰ ਕਹਿਤਾ, ਅਸੀਂ ਹੁਣ ਇਹਨੂੰ ਦੁਬਾਰਾ ਟਾਈਮ ਦੇਣਾ ਵਾ। ਅਗਰ ਸਾਡਾ ਇਹਨਾਂ ਦਾ ਮੰਗ ਪੱਤਰ ਨਾ ਲਿਆ ਅੱਜ ਇਹ, ਤਾਂ ਦੁਬਾਰਾ ਅਸੀਂ ਬੈਠੇ ਗੇਟ ਦੇ ਮੂਹਰੇ।
ਅੱਜ ਦਿਲਬਾਗ ਪ੍ਰਧਾਨ ਜੀ ਪਹੁੰਚੇ ਨੇ।
ਹਾਂ, ਧੰਨਵਾਦ ਕਰਦਾ ਮੈਂ ਸਾਰੀ ਟੀਮ ਦਾ, ਖਾਸ ਕਰਕੇ ਯੂਨੀਅਨ ਦਾ ਵੀ, ਕਿ ਸਾਡੇ ਸਾਥ ਦੇਣਾ ਹੈ, ਕਿਉਂਕਿ ਸਾਡੇ ਪਿੰਡਾਂ ਦੀ ਮੰਗ ਆ ਇਹ ਲਾਈਟ ਦੀ, ਕਿਉਂਕਿ ਲਾਈਟ ਸਾਡੇ ਪਿੰਡਾਂ 'ਚ ਆ ਨਹੀਂ ਰਹੀ। ਹਾਲਾਤ ਇੰਨੇ ਆ ਕਿ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ, ਡੰਗਰਾਂ ਦਾ ਵੀ ਬੁਰਾ ਹਾਲ ਆ, ਡੰਗਰ ਵੀ ਦੂਰਾ ਸੀਸਾਂ ਦੇ ਰਹੇ ਆ ਕਿਉਂਕਿ ਪਾਣੀ ਨਹੀਂ ਪੀਣ ਨੂੰ ਮਿਲਦਾ ਲੋਕਾਂ ਦੇ ਘਰਾਂ ਵਿੱਚ। ਟੈਂਕੀ ਦਾ ਪਾਣੀ, ਜੇ ਟੈਂਕੀ ਦੇ ਪਾਣੀ ਤਾਂ ਹੀ ਜੇ ਲਾਈਟ ਜਾਊਗੀ। ਅਠਾਰਾਂ ਅਠਾਰਾਂ ਘੰਟੇ ਲਾਈਟ ਨਹੀਂ ਆ ਰਹੀ। ਹਾਂ, ਇਸ ਕਰਕੇ ਅਸੀਂ ਮੰਗ ਪੱਤਰ ਦੇਣਾ ਸੀ, ਪਰ ਸਾਡਾ ਇਹਨਾਂ ਨੇ ਸਾਨੂੰ ਕੱਲ ਕਿਹਾ ਸੀ, ਸਾਡੇ ਕੋਲ ਐਸਡੀਓ ਸਾਹਿਬ ਤੇ ਚਾਰ ਜੇਈ ਗਏ ਸੀ ਮੌਕੇ ਤੇ, ਪਰ ਅੱਜ ਤੱਕ ਤੋਂ ਮੰਗ ਪੱਤਰ ਲੈਣ ਨਹੀਂ ਆਏ।
ਆ ਆ ਚੱਲਦਾ। ਹੈਲੋ,
ਸੋ ਤਸਵੀਰਾਂ ਪੰਜਾਬ ਨੂੰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਸੋਨੂ ਸਰਪੰਚ ਦੇ ਵੱਲੋਂ ਜਿਹੜਾ ਇਸ ਵੇਲੇ ਬਿਜਲੀ ਦਫ਼ਤਰ ਦੇ ਮੇਨ ਗੇਟ ਨੂੰ ਤਾਲਾ ਲਗਾ ਦਿੱਤਾ ਗਿਆ ਵਾ। ਸੋ ਕਾਫੀ ਪਿੰਡਾਂ ਦੇ ਲੋਕ ਇੱਥੇ ਪਹੁੰਚੇ ਨੇ।
ਗੜੀਆਂ ਦੇ ਰੋਡ ਦੀ ਗੱਲ ਕੀਤੀ ਹੈ ਛੋਟੇ ਵੀਰ, ਪਰਸੋਂ ਕੱਲ ਦੀ ਕਟਾਈ ਸ਼ੁਰੂ ਹੋ ਗਈ ਉੱਥੇ। ਇੱਥੇ ਕਈ ਲੰਡੂ ਜੇ ਬੰਦੇ ਕੱਢ ਕੇ ਪੋਸਟਾਂ ਪਾਈ ਜਾਂਦੇ ਆ, ਜਿਹੜੇ ਤੇਈ ਦੋ ਹਜ਼ਾਰ ਤੇਈ ਤੋਂ ਬਾਅਦ ਅਸੀਂ ਕਦੀ ਦੇਖੇ ਹੀ ਨਹੀਂ। ਉਹ ਆ ਕੇ ਇੱਥੇ ਆ ਕੇ ਹੁਣ ਇੱਥੇ ਸੜਕ ਜਿੱਥੇ ਬਣਦੀ ਉੱਥੇ ਖੜ ਕੇ ਪੋਸਟ ਪਾਉਣ ਲੱਗ ਪੈਂਦੇ ਆ। ਕੱਲ ਜੰਗਲਾਤ ਉੱਥੇ ਖੜ ਕੇ ਪਾਉਣ ਲੱਗ ਪਏ। ਜੰਗਲਾਤ ਮਹਿਕਮੇ ਦੇ ਕਿਹੜੇ ਅਫਸਰ ਨੂੰ ਕਹਿ ਕੇ ਇਹ ਜੰਗਲਾਤ ਦੀ ਕਟਾਈ ਸ਼ੁਰੂ ਕਰਾਈ, ਉਹਨਾਂ ਨੂੰ ਪੁੱਛ ਕੇ ਦੇਖਿਓ, ਨਹੀਂ ਤੇ ਮੈਂ ਦੱਸ ਦਿੰਦਾ, ਮੇਰੇ ਕੋਲ ਰਿਕਾਰਡਿੰਗ ਆ ਉਹਦੀ।
ਆ ਮੰਗ ਪੱਤਰ ਦਾ ਮੰਗ ਪੱਤਰ
ਇਹ
ਧਰਨੇ ਪੁੱਛੋ ਕਿੰਨੇ ਦੇ ਕੇ ਇੱਥੇ ਆ ਗਏ ਉਹ।
ਧਰਨੇ ਦੇ ਧਰਨੇ ਦੇ ਧਰਨਿਆਂ ਦਾ ਤੇ ਏਰੀਏ ਨੂੰ ਪਤਾ, ਮੈਨੂੰ ਤੇ ਪਤਾ ਨਹੀਂ, ਮੈਂ ਤੇ ਕਿੰਨੇ ਕੁ ਧਰਨੇ ਲਾ ਲਏ, ਇਹ ਏਰੀਏ ਨੂੰ ਪਤਾ ਵਾ।
ਉਹ ਤਾਂ ਪਹੁੰਚੇ ਨਹੀਂ, ਧਰਨਾ ਦਾ ਇੱਕ ਪਾਸੇ ਰਹਿ ਗਿਆ।
ਪਰ ਉਹ ਕਿਸੇ ਧਰਨੇ 'ਚ ਨਹੀਂ ਪਹੁੰਚੇ, ਇੱਥੇ ਕਿਸੇ ਵੀ ਧਰਨੇ 'ਚ ਨਹੀਂ ਗਏ, ਪਰ ਪੋਸਟਾਂ ਪਾ ਰਹੇ ਨੇ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ।
ਉਹ ਤਾਂ ਪਹੁੰਚੇ ਨਹੀਂ, ਧਰਨਾ ਦਾ ਇੱਕ ਪਾਸੇ ਰਹਿ ਗਿਆ।
ਓਏ ਆ ਚੜੂਨੀ ਯੂਨੀਅਨ ਵਾਲੇ, ਇਹ ਉਹੀ ਚੜੂਨੀ ਆ ਜਿਹੜਾ ਤੇਈ ਨਵੰਬਰ ਤੇਈ ਦਸੰਬਰ ਨੂੰ ਮੇਰੇ ਨਾਲ ਲੜਿਆ ਸੀ, ਕਹਿੰਦਾ ਚੱਲ ਜਥੇਬੰਦੀ ਚੋਂ ਬਾਹਰ ਹੋ ਜਾਓ ਜੇ ਤੁਸੀਂ ਰਾਹੋਂ ਰੋਡ ਦੀ ਗੱਲ ਕਰਨੀ ਹੈ। ਤੇ ਇਹ ਉਹੀ ਆ ਧਰਨਾ ਲਾਉਣਾ। ਇਹ ਉੱਥੇ ਟੂਲ ਪਲਾਜ਼ੇ ਤੇ ਨਹੀਂ ਜਾਣ ਦਿੰਦਾ ਸੀ। ਇਹਨੂੰ ਪੁੱਛੋ ਕਿਉਂ ਨਹੀਂ ਜਾਣ ਦਿੰਦਾ ਸੀ, ਕਿਉਂ ਨਹੀਂ ਜਾਣ ਦਿੰਦਾ ਇਹ? ਇਹਨੂੰ ਅੱਜ ਪੁੱਛਣਾ ਚਾਹੀਦਾ ਵੀ ਅੱਜ ਤੂੰ ਕਿਹੜੇ ਮੂੰਹ ਨਾਲ ਕਿਹੜੇ ਮੂੰਹ ਨਾਲ ਆ ਕੇ ਤੂੰ ਇਹ ਕਰ ਰਿਹਾ ਸਾਰਾ ਕੁਝ।
ਸੋ ਤਸਵੀਰ ਸਟਾਪ ਕਰੋ। ਸੋ ਸੋ ਐਕਸਲ ਸਾਹਿਬ ਪਹੁੰਚ ਚੁੱਕੇ ਨੇ, ਜੋ ਇੱਕ ਮੰਗ ਪੱਤਰ ਜਿਹੜੀ ਦਿੱਤੀ ਜਾ ਰਹੀ ਹੈ। ਐਕਸਲ ਸਾਹਿਬ, ਦੇਖ ਰਹੇ ਕਿ ਕਾਫੀ, ਇੱਕ ਮਿੰਟ ਸਰ, ਇੱਕ ਮਿੰਟ ਸਰ, ਬਹੁਤ ਵੱਡੀ ਸਮੱਸਿਆ ਜਿਹੜੀ ਇੱਥੇ ਪਿੰਡ ਦੇ ਲੋਕ ਸਵੇਰੇ ਨੌ ਵਜੇ ਧਰਨੇ ਬੈਠੇ ਨੇ, ਕਾਫੀ ਜਿੰਨਾ ਸਮੱਸਿਆ ਆ ਰਹੀ ਆ, ਤਾਂ ਤੁਸੀਂ ਮੌਕੇ ਤੇ ਪਹੁੰਚੇ, ਕੀ ਕਹਿਣਾ ਚਾਹੁੰਦੇ?
ਪਿੰਡਾਂ ਦੇ ਵਿੱਚ ਲਾਈਟ ਚੌਵੀ ਚੋਂ
ਥੋੜੇ ਖੁੱਲੇ ਹੋ ਲੋ ਯਾਰ।
ਇਹਨਾਂ ਦੀ ਪ੍ਰੋਬਲਮ ਦਾ ਹੱਲ ਕਰਾਂਗੇ ਜੀ ਸਾਰਾ, ਜੋ ਵੀ ਇਹਨਾਂ ਨੂੰ ਦਿੱਕਤ ਹੈ ਉਹਦਾ ਹੱਲ ਹੋ ਜਾਏਗਾ, ਕੋਈ ਐਸੀ ਗੱਲ
ਸਰ? ਗਰਮੀ ਦਾ ਮੌਸਮ ਹੈ, ਬੱਚੇ ਛੁੱਟੀਆਂ ਕੱਟਣ ਵਾਸਤੇ ਆਏ ਨੇ ਤੇ ਦੇਖ ਰਹੇ ਹੋ ਕਿ ਅਗਲੇ ਕਹਿੰਦੇ ਅਸੀਂ ਨਾਨਕੇ ਜਾਣਾ, ਦਾਦਕੇ ਜਾਣਾ, ਤੇ ਉਹ ਬੱਚੇ ਕਿੱਦਾਂ, ਆਪਾਂ ਆਪਾਂ ਵੀ ਜਾਂਦੇ ਹਾਂ, ਦੇਖ ਰਹੇ ਕਿੰਨੀ ਸਮੱਸਿਆ ਜਿਹੜੀ ਆਉਂਦੀ ਹੈ।
ਕੋਈ ਗੱਲ ਨਹੀਂ ਜੀ, ਕੋਈ ਬਿਜਲੀ ਬੰਦ ਨਹੀਂ ਹੋਊਗੀ, ਕੁਛ ਨਹੀਂ ਹੋਊਗਾ, ਕੋਈ ਕੋਈ ਪ੍ਰੋਬਲਮ ਨਹੀਂ।
ਸਰ ਉਹ ਦੇਖੋ ਤੁਹਾਡੇ ਬਿਜਲੀ ਘਰ ਦੇ ਮੂਹਰੇ ਤਾਰ ਡਿੱਗੀ ਹੈ, ਦੇਖੋ ਉਹ ਲੱਕੜ ਕੱਲ ਦੀ ਡਿੱਗੀ ਹੋਈ ਆ, ਤਿੰਨ ਦਿਨ ਸੁੱਕੀ ਨਹੀਂ।
ਲਾਈਟ ਕਦੇ ਆਊਗੀ ਦੱਸੋ ਪਹਿਲਾਂ। ਉਹ ਦੇਖੋ ਬਿਜਲੀ ਦਫ਼ਤਰ ਦੇ ਮੋਹਰੇ, ਤੁਹਾਡੇ ਤੁਹਾਡੇ ਦਫ਼ਤਰ ਦੇ ਬਿਲਕੁਲ ਮੋਹਰੇ, ਉਹ ਦੇਖੋ, ਉਹ ਆਹ ਦੇਖੋ ਮੌਕਾ ਦਿਖਾਣੇ ਤੁਹਾਨੂੰ, ਉਹ ਦੇਖੋ ਮੌਕਾ ਦਿਖਾ, ਦੇਖ ਲਓ ਤੁਸੀਂ ਸਾਰਾ।
ਠੀਕ ਹੈ ਜੀ। ਇੱਕ ਮਿੰਟ, ਇੱਕ ਮਿੰਟ ਸਰ, ਸਰ ਸਰ ਇੱਕ ਮਿੰਟ ਜੀ। ਚਾਰ ਦਿਨ ਹੋ ਗਏ ਸਾਨੂੰ, ਦਸ ਦਿਨ ਹੋ ਗਏ ਸਾਨੂੰ ਫੋਨ ਕਰਦੇ ਨੂੰ।
ਅੱਛਾ
ਸਾਡਾ ਟਰਾਂਸਫਾਰਮਰ ਚਾਰ ਮੋਟਰਾਂ ਦਾ ਸੜਿਆ ਜੀ।
ਅੱਛਾ ਜੀ।
ਅੱਜ ਦਸ ਦਿਨ ਹੋ ਗਏ ਤੁਹਾਨੂੰ ਫੋਨ ਕਰਦੇ, ਤੁਹਾਨੂੰ ਫੋਨ ਕੀਤੇ।
ਮੋਟਰ ਵਾਲਾ ਜੀ ਕੋਈ ਨਹੀਂ, ਬਦਲ ਦਿੰਦੇ ਆਪਾਂ।
ਹਾਂਜੀ, ਮੋਟਰ ਵਾਲਾ। ਹਲੇ ਦਸ ਦਿਨ ਹੋ ਗਏ ਜੀ ਟਰਾਂਸਫਾਰਮਰ ਪਿਆ ਸਾਡਾ। ਸਾਡੇ ਹਾਲ ਦੇਖੋ ਜਾ ਕੇ।
ਸਰ, ਜੋ ਧਰਨਾ ਲੱਗਦਾ ਉਦੋਂ ਸਰਕਾਰ ਕਿਉਂ ਜਾਗਦੀ ਹੈ? ਪਹਿਲਾਂ ਕਿਉਂ ਨਹੀਂ ਕੰਮ ਹੁੰਦੇ?
ਗੱਲ ਇਹ ਹੈ ਜੀ, ਸਾਡੀ ਮੁੰਡਿਆਂ ਦੀ ਚੱਲਦੀ ਸੀ ਹੜਤਾਲ।
ਅੱਛਾ ਜੀ,
ਮੇਰੇ ਤਕਰੀਬਨ ਛਪੰਜਾ ਅਠਵੰਜਾ ਮੁੰਡੇ ਹੜਤਾਲ ਤੇ ਸੀਗੇ, ਠੀਕ ਹੈ ਨਾ?
ਠੀਕ ਹੈ। ਹਾਂ
ਇਹ ਉਸ ਕਰਕੇ ਪ੍ਰੋਬਲਮ ਆਈ ਹੈ, ਨਹੀਂ ਤਾਂ ਪ੍ਰੋਬਲਮ ਅੱਜ ਤੱਕ ਮੈਂ ਹੱਲ
ਸਰ, ਅੱਜ ਅੱਜ ਧਰਨਾ ਲੱਗਿਆ ਤੇ ਹੱਲ ਵੀ ਹੋ ਜਾਣਾ ਸਰ।
ਅੱਜ ਹੱਲ ਤਾਂ ਅਸੀਂ ਵੈਸੇ ਹੀ ਕਰਨਾ, ਸਾਡੀ ਜ਼ਿੰਮੇਵਾਰੀ ਹੈ।
ਹੂੰ ਹਾਂਜੀ
ਅਸੀਂ ਇੱਥੇ ਇਹਨਾਂ ਦੇ ਵਾਸਤੇ ਹੀ ਬੈਠੇ ਹਾਂ, ਇਹਨਾਂ ਨੂੰ ਬਿਜਲੀ ਘਰ ਵਾਸਤੇ
ਸਰ, ਪਿੰਡਾਂ ਦੀ ਲਾਈਟ ਚਲੇ ਜਾਂਦੀ ਹੈ, ਅੰਦਰਲੀ ਲਾਈਟ ਕਿਉਂ ਨਹੀਂ ਬੰਦ ਹੁੰਦੀ ਫਿਰ?
ਫੈਕਟਰੀ ਦੀ ਬੰਦ ਨਹੀਂ ਹੁੰਦੀ, ਫੈਕਟਰੀ ਦੀ
ਅੰਦਰ ਦੀ ਕਿੱਥੋਂ ਦੀ?
ਫੈਕਟਰੀ ਬੰਦ ਕਿਉਂ ਨਹੀਂ ਹੁੰਦੀ ਲਾਈਟ?
ਫੈਕਟਰੀ ਦੀ ਲਾਈਟ ਚੌਵੀ ਚੌਵੀ ਘੰਟੇ ਜਾਰੀ ਹੁੰਦੀ ਜੀ ਇੱਧਰ।
ਨਹੀਂ ਨਹੀਂ ਵੀਰ, ਇੱਦਾਂ ਦੀ ਗੱਲ ਨਹੀਂ, ਪ੍ਰੋਬਲਮ ਸਾਰੇ ਪਾਸੇ ਆ। ਤੁਸੀਂ ਗੱਲ ਨੂੰ ਮੇਰੀ ਨੂੰ ਸਮਝੋ। ਸਾਡੇ ਚੱਲੇ ਪੰਦਰਾਂ ਦਿਨ ਧਰਨਾ, ਠੀਕ ਹੈ ਜੀ? ਮੁੰਡੇ ਸਾਡੇ ਸੀਗੇ ਹੜਤਾਲ ਤੇ, ਇਸ ਕਰਕੇ ਪ੍ਰੋਬਲਮ ਆਈ ਹੈ।
ਸਰ, ਉਹਨਾਂ ਦਾ ਉਹਨਾਂ ਧਰਨਾ ਉਹਨਾਂ ਦਾ ਲੱਗੇ, ਇਹਨਾਂ ਦਾ ਤਾਂ ਕੋਈ ਕਸੂਰ ਨਹੀਂ ਪਿੰਡ ਵਾਲਿਆਂ ਦਾ।
ਉਹ ਹੁਣ ਉਹ ਹੁਣ
ਇਹ ਕਿੰਨੀ ਸਮੱਸਿਆ, ਜਿਹੜੇ ਪ- ਪਸ਼ੂਆਂ ਨੂੰ ਪਾਣੀ ਪਾਣਾ ਕਿੰਨੀ ਦਿੱਕਤ ਆਉਂਦੀ ਸੀ, ਆਪ ਦੱਸੋ।
ਨਹੀਂ ਦਿੱਕਤ, ਅਸੀਂ ਸਹਿਮਤ ਹੈ ਜੀ ਇਹਨਾਂ ਦੇ ਨਾਲ।
ਇਨਸਾਨੀ ਨਾਤੇ ਅੱਜ ਦੇਖ ਲਓ ਜਗ੍ਹਾ ਜਗ੍ਹਾ ਪੰਜਾਬ 'ਚ ਛਬੀਲਾਂ ਲੱਗਦੀਆਂ ਨੇ ਜੀ।
ਮੇਰੀ ਮੇਰੀ ਗੱਲ ਸੁਣੋ, ਸਮਝੋ ਗੱਲ। ਕੰਮ ਅਖੀਰ ਕੰਪਿਊਟਰ ਨੇ ਤਾਂ ਕਰਨਾ ਨਹੀਂ, ਬੰਦਾ ਹੀ ਜਾ ਕੇ ਕਰੂਗਾ ਨਾ।
ਹਾਂ ਜੀ।
ਜਦ ਤੁਹਾਡਾ ਸਟਾਫ ਹੀ ਧਰਨੇ ਤੇ ਚਲਾ ਗਿਆ, ਤੁਸੀਂ ਕੰਮ ਕਿਵੇਂ ਕਰਾਓਗੇ? ਤੁਸੀਂ
ਸਰ ਧਰਨੇ ਦਾ ਸਰ ਲੱਗਿਆ ਪਹਿਲਾਂ, ਧਰਨੇ ਪਹਿਲਾਂ ਨਹੀਂ ਗਏ
ਧਰਨੇ ਸਰ ਸ਼ੁਰੂ ਤੋਂ ਲੱਗਦੇ ਆ ਰਹੇ ਨੇ, ਧਰਨੇ ਰੋਜ਼ ਲੱਗਦੇ ਆ ਰਹੇ ਨੇ।
ਉਹ ਹੱਲ ਹੁਣ ਹੋ ਗਿਆ, ਉਹ ਸਰਕਾਰ ਨੇ ਹੁਣ ਹੱਲ ਕਰਤਾ, ਠੀਕ ਹੈ ਨਾ?
ਹਾਂਜੀ ਜੀ। ਸਾਨੂੰ ਵਿਸ਼ਵਾਸ ਦਵਾ ਕੇ
ਅੱਜ
ਸਰ। ਸਰ ਸਰ ਗੱਲ ਸੁਣੋ ਇੱਕ ਮਿੰਟ ਸਰ, ਬੇਨਤੀ ਇਹ ਆ ਕਿ ਮਤਲਬ ਧਰਨਾ ਤੁਹਾਡਾ ਦੱਸਦਾ ਰਿਹਾ, ਸਾਡੇ ਤਾਂ ਛੇ ਮਹੀਨੇ ਤੋਂ ਲਾਈਟ ਨਹੀਂ ਆ ਰਹੀ।
ਜਾਓ ਵੀ ਸਾਡਾ ਬਿਜਲੀ ਦਾ ਹੱਲ ਹੋਏਗਾ ਜੀ।
ਦੇਖੋ ਸਰ, ਛੇ ਮਹੀਨੇ ਦੀ ਕਾਲ ਡੇਲਾ ਕਢਾ ਲਓ, ਤੁਹਾਨੂੰ ਹਰ ਰੋਜ਼ ਫੋਨ ਕਰਦੇ ਆ, ਦਫ਼ਤਰ ਵਾਲਾ ਫੋਨ ਨਹੀਂ ਚੁੱਕਦੇ, ਐਸਡੀਓ ਸਾਹਿਬ ਫੋਨ ਨਹੀਂ ਚੁੱਕਦੇ, ਤੁਹਾਨੂੰ ਫੋਨ ਦੇਖੋ ਉਹ ਸਾਹਮਣੇ ਤਾਰ ਹੁਣ ਬਿਜਲੀ ਘਰ ਕੋਲ ਕਿੰਨੇ ਡਿੱਗੀ ਲੁਕੀ ਆ, ਉਹ ਹਲੇ ਹਲੇ ਆ ਰਾਹ ਰੋਡ ਤੇ ਕੇਬਲ ਪਾਈ ਜਾਵੇ।
ਉਹ ਵੀ ਕੋਈ ਗੱਲ ਨਹੀਂ, ਉਹ ਵੀ
ਦੇਖੋ ਦਰਖਤਾਂ ਦੀ ਤੁਹਾਡੀ ਪ੍ਰੋਬਲਮ ਹਰ ਟਾਈਮ ਹੀ ਹੁੰਦੀ ਆ, ਇਹ ਪਹਿਲੀ ਵਾਰ ਧਰਨਾ ਨਹੀਂ ਲੱਗਾ, ਹਰ ਵਾਰੀ ਧਰਨਾ ਲੱਗਦਾ ਵਾ। ਦੇਖੋ ਸਾਡੇ ਪਿੰਡ ਬਹੁਤ ਦੁਖੀ ਆ।
ਇਹ ਚਾਰ ਸਾਲਾਂ 'ਚ ਪਹਿਲੀ ਵਾਰ,
ਨਹੀਂ ਨਹੀਂ, ਚਾਰ ਸਾਲ ਹਰ ਵੇਲੇ, ਹਰ ਪਿਛਲੇ ਸਾਲ ਹਰ ਸਾਲ ਹਰ ਸਾਲ ਰਾਤ ਨੂੰ ਧਰਨਾ ਰਾਤ ਰਾਤ ਨੂੰ ਲੋਕਾਂ ਤੇ ਘੇਰਾ ਕਰਦੇ
ਚਾਰ ਸਾਲਾਂ 'ਚ ਪਹਿਲੀ ਵਾਰ।
ਸਰ, ਹੁਣ ਕੀ ਯਕੀਨ ਯਕੀਨ ਇੱਕ ਮਿੰਟ ਸਰ, ਕੀ ਯਕੀਨ ਦਵਾ ਰਹੇ ਹੋ?
ਆ, ਸਾਡਾ
ਕੀ ਯਕੀਨ ਦਵਾ ਰਹੇ ਹੋ?
ਇੰਨਾ ਇੰਨਾ
ਸਾਡਾ ਦੇਖੋ ਮੰਗ ਆ ਸਾਡੇ ਪਿੰਡਾਂ ਨੂੰ ਕੇਬਲ ਤਾਰ, ਕੇਬਲ ਲਾਈਨ ਪਾਈ ਜਾਵੇ।
ਕਿਹੜਾ ਪਿੰਡ ਹੈ ਜੀ ਆਪਣਾ
ਸਾਡਾ ਬੂਥਗੜ੍ਹ ਰੋਡ ਸਸਰਾਲੀ, ਇਹ ਮੇਨ ਰੋਡ ਤੇ ਸਾਰੇ ਪਿੰਡਾਂ ਨੂੰ ਇੱਕੋ ਲਾਈਨ ਆ। ਹਾਂ ਮੰਗਲ
ਇਹ? ਅੱਛਾ, ਇੱਕ ਮਿੰਟ, ਹੈਲੋ, ਗੱਲ ਸੁਣੋ। ਤੁਹਾਨੂੰ ਇੱਕ ਇੱਕ ਹੋਰ ਮੈਂ ਤੁਹਾਨੂੰ ਗੱਲ ਖੁਸ਼ਖਬਰੀ ਦੇ ਕੇ ਜਾਂਦਾ। ਆਹ ਜਿੰਨੀ ਰਾਹੋਂ ਰੋਡ ਹੈ, ਉਹ ਉੱਥੋਂ ਦੀ ਲੈ ਕੇ ਮੱਤੇਵਾੜੇ ਦੇ ਪੁਲ ਤੱਕ, ਇਹ ਸਾਰੀ ਰਾਹੋਂ ਰੋਡ ਚੌੜੀ ਹੋ ਰਹੀ ਹੈ, ਠੀਕ ਹੈ?
ਭਾਜੀ ਇੱਕ ਮਿੰਟ। ਹਾਂ ਲਾਈਨ, ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ,
ਇਹ ਸਾਰੀ ਜਿਹੜੇ ਦਰਖਤ ਨੇ ਦੋਨੋਂ ਪਾਸੇ, ਇਹ ਦਰਖਤ ਕੱਟੇ ਜਾਣੇ ਨੇ, ਇਹ ਸਾਰੀਆਂ ਕੇਬਲਾਂ ਪੈ ਜਾਣ ਐਂਡ ਟੂ ਐਂਡ, ਠੀਕ ਹੈ?
ਠੀਕ ਹੈ ਜੀ। ਇਹ ਸਰ ਕਿੰਨੇ ਦਾ ਹੋ ਜਾਊ ਜੀ ਇਹ ਕੰਮ?
ਇਹ ਇਕੱਲਾ ਬਿਜਲੀ ਮਹਿਕਮੇ ਦਾ ਹੀ ਜਿਹੜਾ ਖਰਚਾ ਹੈ, ਉਹ ਤਕਰੀਬਨ ਤਕਰੀਬਨ ਸਾਢੇ ਸੱਤ ਕਰੋੜ ਦਾ ਖਰਚਾ ਜਿਹੜਾ ਬਿਜਲੀ ਮਹਿਕਮੇ ਨੇ ਆ ਸੜਕ ਚੌੜੀ ਤੇ ਖਰਚਣਾ।
ਠੀਕ ਹੈ ਜੀ।
ਬਾਕੀ ਜੋ ਰੋਡ ਦਾ ਜਾਂ ਪੁਲ ਦਾ ਉਹ ਅਲੱਗ ਤੋਂ ਆ। ਇਹ ਕੰਮ ਬੜੀ ਜਲਦੀ ਮੁੱਕ ਜਾਣਾ ਤੇ ਤੁਹਾਡੀ ਇਹ ਜਿਹੜੀ ਪ੍ਰੋਬਲਮ ਹੈ ਨਾ, ਇਹ ਹਮੇਸ਼ਾ ਵਾਸਤੇ ਸੋਲਵ ਹੋ ਜਾਣੀ, ਆਲ ਫੋਰ ਆਲਵੇਜ਼।
ਸਰ ਸਾਨੂੰ ਹੁਣ ਦੇਖੋ ਲਾਈਟ,
ਇੱਕ ਮਿੰਟ।
ਆ ਤੁਸੀਂ ਉੱਥੇ ਸੀਗੇ ਹੀ ਹੈ ਨਾ ਤੁਸੀਂ?
ਹਾਂ, ਡੀਸੀ ਦਫ਼ਤਰ ਆਪਾਂ ਮੀਟਿੰਗ ਦੇ ਵਿੱਚ ਸੀਗੇ, ਪਰ ਉਹ ਕੰਮ ਕਦੋਂ ਸ਼ੁਰੂ ਹੋਣਾ ਪਤਾ ਲੱਗਾ ਕੋਈ
ਹਾਂ ਹਾਂਜੀ ਹਾਂ। ਉਹ ਭਾਜੀ ਤੁਸੀਂ ਤਾਂ ਵਿੱਚੋਂ, ਤੁਸੀਂ ਤਾਂ ਕਰਨ ਵਾਲੇ ਹੋ, ਕਰਾਉਣ ਵਾਲੇ ਹੋ ਸਾਰਾ, ਹੈ ਨਾ? ਤੁਹਾਨੂੰ ਤਾਂ ਸਾਰਾ ਪਤਾ ਹੀ ਹੈ। ਇਹ ਜਲਦੀ ਸ਼ੁਰੂ ਹੋ ਜਾਣਾ, ਮੈਨੂੰ ਤਾਂ ਇਹ ਪਤਾ, ਕਿਉਂਕਿ ਜਿਸ ਹਿਸਾਬ ਨਾਲ ਇਹਦੀਆਂ ਮੀਟਿੰਗਾਂ ਹੋ ਰਹੀਆਂ ਨੇ।
ਸਾਡੀ ਲਾਈਟ ਦੀ ਪ੍ਰੋਬਲਮ ਆ, ਦੇਖੋ ਸਾਨੂੰ ਦੁਬਾਰਾ ਇਹ
ਜੇ ਜਦੋਂ ਉਸ ਤੋਂ ਬਾਅਦ ਸਾਡੀ ਕੇਬਲ ਦਾ ਪ੍ਰੋਸੈਸ ਪਿੰਡਾਂ ਤੱਕ ਕੇਬਲ ਪਵਾ ਦਿਓ, ਸਾਡੀ ਰੋਜ਼ ਦਾ ਕੰਮ।
ਉਹ ਵੀ ਕਰਾ ਦਾਂ, ਉਹ ਵੀ ਕਰਾ। ਇਹਦੇ 'ਚ ਨਾ ਤੁਸੀਂ ਤੁਸੀਂ ਮੈਂ ਤਾਂ ਇਹ ਖੁਦ ਨਾਲ ਸੜਕਾਂ ਤੇ ਘੁੰਮ ਕੇ ਚੀਜ਼ ਬਣਾਈ ਹੈ।
ਹਾਂਜੀ,
ਤੁਸੀਂ ਇਹ ਸਮਝੋ, ਉਹ ਉੱਥੋਂ ਜਿਹੜਾ ਆਪਣਾ ਵਾਲੀਆ ਪੈਲਸ ਤੋਂ ਐਂਡ ਤੱਕ, ਪੁਲ ਤੱਕ, ਹੈ ਨਾ, ਸਿਰਫ ਜੰਗਲ ਦਾ ਹਿੱਸਾ ਜਿੱਥੇ ਆਪਣੀ ਕੋਈ ਤਾਰ ਨਹੀਂ ਹੈਗੀ, ਹੈ ਨਾ, ਤੇ ਉੱਥੋਂ ਦੀ ਉੱਥੇ ਤੱਕ ਜਿੰਨੀਆਂ ਨੇ ਸਭ ਤਾਰਾਂ ਖਤਮ ਹੋ ਜਾਣੀਆਂ।
ਪਾਣੀ ਠੀਕ ਠੀਕ ਹੈ।
ਸਾਰੀਆਂ ਆਹ ਜਿਵੇਂ ਮੋਟੀਆਂ ਕੇਬਲਾਂ ਨੇ, ਸਾਰੀਆਂ ਕੇਬਲਾਂ ਪੈ ਜਾਣੀਆਂ ਤੇ ਆਪਾਂ ਨੂੰ ਮੁੜ ਕੇ ਕੋਈ ਦਿੱਕਤ ਨਹੀਂ ਆਣੀ।
ਚਲੋ
ਇਹ ਸਾਡਾ
ਮੀਂਹ ਪਵੇ, ਹਨੇਰੀ ਪਵੇ, ਕੋਈ ਦਿੱਕਤ ਨਹੀਂ।
ਮੁਲਾਜ਼ਮਾਂ ਦੀ ਬਹੁਤ ਘਾਟ ਆ, ਮੁਲਾਜ਼ਮ ਵੀ ਥੋੜੇ ਜਿਹੇ ਦੋ ਇੱਕ
ਮੁਲਾਜ਼ਮ ਮੁਲਾਜ਼ਮਾਂ ਮੁਲਾਜ਼ਮਾਂ ਦੀ ਮੁਲਾਜ਼ਮਾਂ ਦੀ
ਛੇ ਤਰੀਕ ਹੋ ਗਈ ਸਰ, ਨੌ ਤਰੀਕ ਝੋਨਾ ਲਗਾ
ਮੈਨੂੰ ਮੈਨੂੰ ਇਹ ਵੀ ਕਹਿਣ 'ਚ ਕੋਈ ਸ਼ਰਮ ਨਹੀਂ।
ਹਾਂਜੀ ਹਾਂਜੀ।
ਤੇ ਮੈਂ ਠੋਕ ਕੇ ਕਹੂੰਗਾ, ਮੀਡੀਆ ਦੇ ਮੂਹਰੇ ਕਹੂੰਗਾ, ਆਪਣੇ ਮੁੰਡੇ ਨੌਕਰੀ ਹੀ ਨਹੀਂ ਕਰਨਾ ਚਾਹੁੰਦੇ।
ਹਾਂਜੀ ਹਾਂਜੀ। ਅੱਛਾ ਜੀ,
ਕਾਰਨ ਸਰ, ਕਾਰਨ ਕਾਰਨ
ਨੌਕਰੀਆਂ ਨੌਕਰੀਆਂ ਨਿਕਲਦੀਆਂ ਨਹੀਂ, ਅਪਲਾਈ ਨਹੀਂ ਕਰਦੇ ਮੁੰਡੇ।
ਮੁੰਡੇ ਅਸੀਂ
ਜਿੰਨੇ ਜਿੰਨੇ ਨਹੀਂ, ਐਦਾਂ ਦੀ ਗੱਲ ਨਹੀਂ। ਜਿੰਨੇ ਜਿੰਨੇ ਮੁੰਡੇ ਆਉਂਦੇ ਨੇ, ਤੁਸੀਂ ਆ ਕੇ ਡਾਟਾ ਕਢਾ ਕੇ ਦੇਖ ਲਓ, ਕੋਈ ਯੂਪੀ ਦਾ, ਕੋਈ ਹਰਿਆਣੇ ਦਾ, ਕੋਈ ਰਾਜਸਥਾਨ ਦਾ, ਕੋਈ ਕਿੱਥੋਂ ਦਾ, ਪੰਜਾਬੀ ਮੁੰਡਾ ਹੈ ਹੀ ਨਹੀਂ।
ਸਰਕਾਰ ਤਾਂ ਕਿਉਂ ਨਹੀਂ ਆਵਾਜ਼ ਬਚਾਉਂਦੇ ਜੀ? ਲਿਖਤੀ ਦਿਓ।
ਸਰਕਾਰ ਆਪਣੇ ਮੁੰਡੇ ਕੰਮ ਕਰਨ, ਕੰਮ ਕਰਨ ਮੁੰਡੇ ਆਪਣੇ।
ਪਹਿਲਾਂ ਹੀ ਬਾਹਰ ਕੱਢ ਦਿੰਦੇ ਆ ਜੀ।
ਆ ਮੇਰੇ ਕੋਲ ਆ ਮੇਰੇ ਕੋਲ
ਸਾਡਾ ਮੈਟਰ ਸਾਡਾ ਮੈਟਰ ਸਾਹਿਬ ਭਰਤੀ ਬੋਲਦੇ, ਸਾਡਾ ਮੈਟਰ ਦੇਖੋ, ਸਾਨੂੰ ਲਾਈਟ ਚਾਹੀਦੀ ਆ।
ਸਾਨੂੰ ਲਾਈਟ
ਦੇਖੋ, ਅਸੀਂ ਸਾਡੀ ਮੇਨ ਪ੍ਰੋਬਲਮ ਆ ਸਾਡੀ ਲਾਈਟ ਦੀ, ਸਾਨੂੰ ਲਾਈਟ ਦਿਓ। ਦੇਖੋ ਸਾਡੇ ਪਿੰਡਾਂ ਦੇ ਵਿੱਚ ਅਠਾਰਾਂ ਅਠਾਰਾਂ ਘੰਟੇ ਕੱਟ ਲੱਗ ਰਹੇ ਆ ਤਕਰੀਬਨ ਤੇ ਪਿਛਲੇ ਇੱਕ ਸਾਲ ਤੋਂ।
ਕੋਈ ਚੱਕਰ ਨਹੀਂ ਵੀਰ, ਤੇਰੇ ਤੇਰੇ ਲਾਈਟ ਪੂਰੀ ਆਊ, ਮੇਰੀ ਜ਼ਿੰਮੇਵਾਰੀ।
ਬਸ ਠੀਕ ਹੈ, ਸਾਨੂੰ ਦੇਖੋ ਅੱਜ ਛੇ ਤਰੀਕ ਹੋ ਗਈ ਸਰ, ਤਿੰਨ ਤਰੀਕ, ਨੌ ਤਰੀਕ ਝੋਨਾ
ਮਾੜਾ ਜਿਹਾ ਮੁਲਾਜ਼ਮਾਂ ਨੂੰ ਕਹਿ ਦਿਓ, ਕਈ ਵਾਰੀ ਨਾ ਹੁਣ ਦੇਖੋ
ਦੇਖੋ ਫੋਨ ਨਹੀਂ ਚੁੱਕਦੇ ਸਰ ਸਾਡੇ ਮੁਲਾਜ਼ਮ।
ਨਹੀਂ ਨਹੀਂ,
ਫੋਨ ਦਫ਼ਤਰ ਦਾ
ਫੋਨ ਕਰਿਆ, ਕਹਿੰਦੇ ਅਸੀਂ ਭੁੱਲ ਗਏ ਸੀਗੇ, ਇੱਕ ਮਿੰਟ ਤੁਹਾਡੇ ਲਾ ਦਿੰਦੇ ਆ। ਇਹ ਭੁੱਲਣ ਵਾਲਾ ਕੰਮ
ਕੋਈ ਗੱਲ ਨਹੀਂ, ਕੋਈ ਗੱਲ
ਚਲੋ ਮੰਨਦੇ ਆ ਵੀ ਕੱਟ ਆ, ਤੁਸੀਂ ਅੱਜ ਰਿਪੇਅਰ ਕਰਨੀ ਹੈ ਕਿਸੇ ਵੀ ਇਲਾਕੇ ਤੇ, ਉਹਦੇ ਵਿੱਚ ਤੁਸੀਂ ਤਿੰਨ ਚਾਰ ਘੰਟੇ ਤਾਂ ਲਾਈਟ ਦਿਓ। ਸਰਪੰਚਾਂ ਨੂੰ ਤੁਸੀਂ ਨੋਟਿਸ ਕਰੋ ਵੀ ਭਾਈ ਇੰਨੇ ਤੋਂ ਇੰਨੇ ਘੰਟੇ ਲਾਈਟ ਕੱਟ ਹੋਣੀ, ਆਪਣਾ ਪਾਣੀ ਭਰ ਲਓ, ਆਪਣਾ ਕੋਈ ਹੋਰ ਕੋਈ ਜ਼ਰੂਰੀ ਕੰਮ ਕਰ ਲਓ। ਤੁਸੀਂ ਛੇ ਵਜੇ ਤੋਂ ਪੰਜ ਵਜੇ ਤੱਕ ਲਾਈਟ ਕੱਟ ਦਿੰਦੇ ਆ, ਗੁਰਦੁਆਰੇ ਪਾਠ ਹੋਣ ਲੱਗ ਰਿਹਾ ਹੁੰਦਾ, ਸਾਰੀ ਸਾਰੀ ਰਾਤ ਜਨਰੇਟਰ ਚੱਲਦੇ ਆ।
ਕੁੱਤਾ ਪਿਆ ਹੁੰਦਾ ਜੀ ਰਾਤ ਨੂੰ ਜਦੋਂ ਆਉਂਦੇ ਆ,
ਨਹੀਂ, ਰਾਤ ਨੂੰ ਕੋਈ ਕੱਟ ਨਹੀਂ
ਜੇ ਤੁਸੀਂ ਕੱਟ ਲਾਣਾ ਉਹਦਾ ਕੋਈ ਸਿਸਟਮ ਤਾਂ ਬਣਾਓ।
ਕੱਟ ਸਿਰਫ ਸਿਰਫ ਆਪਣਾ ਦਿਨ ਦੇ ਵੇਲੇ ਹੁੰਦਾ, ਜੇ ਕੋਈ ਬੰਦੇ ਨੇ ਕੰਮ ਕਰਨਾ ਦਿਨ ਦੇ ਵੇਲੇ ਹੋਊਗਾ, ਰਾਤ ਨੂੰ ਕੋਈ ਆਊਗੀ ਜੀ, ਆਊਗੀ।
ਸਾਰੀ ਰਾਤ ਨਹੀਂ ਆਉਂਦੀ, ਕੱਲ੍ਹ ਆਈ ਰਾਤ ਨੂੰ,
ਸਵੇਰ ਦੀ ਗੱਲ ਆ। ਇੱਕ ਮਿੰਟ ਗੱਲ ਸੁਣੋ। ਤੁਸੀਂ ਬੰਦਾ ਬੁਲਾਓ ਕੌਣ ਸੀ? ਕੱਲ ਸੱਤ ਵਜੇ ਮੰਗਲੀ ਪਿੰਡ ਤੋਂ ਫੋਨ ਗਿਆ ਵੀ ਮੰਗਲੀ ਚਾਰ ਵਜੇ ਦੀ ਲਾਈਟ ਗਈ ਆ। ਉਹ ਕਹਿੰਦਾ ਦੋ ਮਿੰਟ ਚ ਆ ਜਾਂਦੀ। ਦੋ ਮਿੰਟ ਬਾਅਦ ਲਾਈਟ ਆ ਗਈ। ਦੁਬਾਰਾ ਕਾਲ ਬੈਕ ਕੀਤੀ ਵੀ ਹੁਣ ਦੋ ਮਿੰਟ ਚ ਕਿਵੇਂ ਆ ਗਈ? ਕਹਿੰਦੇ ਬੰਦਾ ਸਵਿਚ ਲਾਣੀ ਭੁੱਲ ਗਿਆ। ਐਡਾ ਗੈਰ ਜ਼ਿੰਮੇਵਾਰ ਮੁਲਾਜ਼ਮ ਕਿਹੜਾ? ਤੁਸੀਂ ਉਹਦੀ ਪੜਤਾਲ ਕਰੋ। ਅਸੀਂ ਤੁਹਾਨੂੰ ਨੰਬਰ ਦਿੰਦੇ ਹਾਂ, ਕਿਹੜੇ ਨੰਬਰ ਤੋਂ ਕਾਲ ਆਈ ਆ, ਉਹ ਬੰਦਾ ਕਰੋ ਤੇ ਅੱਜ ਦੀ ਅੱਜ ਉਹ ਬੰਦਾ ਨੌਕਰੀ ਤੋਂ ਕੱਢੋ। ਐਡੇ ਗੈਰ ਜ਼ਿੰਮੇਵਾਰ ਮੁਲਾਜ਼ਮ ਕਿਵੇਂ ਹੋ ਸਕਦੇ ਆ?
ਹਵਾ ਚੱਲੀ ਆ, ਸਾਰੀ ਰਾਤ ਇੱਥੇ ਪੈਨੇ।
ਇੱਕ ਬੇਨਤੀ ਆ,
ਤੁਸੀਂ ਮੈਨੂੰ ਦੱਸੋ ਕਿਹੜੇ ਨੰਬਰ ਤੇ ਕੀਤੀ, ਕਿਹਦੇ ਨਾਲ ਗੱਲ ਆਪਾਂ ਪੂਰੀ ਤਫਤੀਸ਼
ਨੰਬਰ ਸਾਈਡ ਤੇ ਤੁਹਾਨੂੰ ਨੰਬਰ ਦਿੰਦੇ ਆ ਅਸੀਂ, ਕਿਹੜੇ ਨੰਬਰ ਤੋਂ ਕਾਲ ਗਈ ਆ।
ਸਾਹਿਬ,
ਦੋ ਮਿੰਟ ਦੇ ਵਿੱਚ ਦੋ ਕਾਲਾਂ ਹੋਣਗੀਆਂ, ਉਹ ਬੰਦਾ ਹੁਣੇ
ਰਜਿਸਟਰ ਲਾਓ ਪਿੰਡਾਂ ਨੂੰ ਕਿੰਨੇ ਘੰਟੇ ਲਾਈਟ ਜਾਂਦੀ ਹੈ ਪਿੰਡ ਦੇ ਵਿੱਚ, ਤੁਸੀਂ ਚੈੱਕ ਕਰੋ, ਤੁਹਾਨੂੰ ਪਤਾ ਲੱਗ ਜਾਊਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਜਦੋਂ ਆਪਾਂ ਚੈੱਕ ਨਹੀਂ ਕਰਦੇ ਛੋਟਾ ਮੁਲਾਜ਼ਮ ਆ ਪਬਲਿਕ।
ਇੱਕ ਬੰਦਾ
ਸਾਰੇ ਆ ਜਾਣਗੇ ਬਾਈ, ਫੋਟੋ ਖਿੱਚ ਲਓ ਯਾਰ।
ਸਰ, ਕਿੰਨੀ ਦੇਰ ਤੱਕ ਹੋ ਜਾਏਗਾ?
ਕੀ ਚੀਜ਼?
ਅੱਜ ਜਿਹੜੇ ਮੰਗ ਪੱਤਰ ਦੇ।
ਇਹ ਪੜ੍ਹ ਤਾਂ ਲੈਣ ਦੋ ਕੀ ਕੀ ਹੈਗਾ।
ਨਹੀਂ, ਜੋ ਬਾਹਰ ਤਾਂ ਐਡਾ ਵੱਡਾ ਧਰਨਾ ਲੱਗਿਆ ਤਾਂ ਤੁਸੀਂ ਚਲੋ ਪੜ੍ਹਨ ਵਾਲੇ ਵਿੱਚ। ਚਲੋ ਪੜ੍ਹ ਲਓ।
ਜਿਹੜੀ ਇਹਨਾਂ ਦੀ ਗੱਲ ਹੈਗੀ ਕੇਬਲ ਦੀ, ਕੇਬਲ ਦਾ ਐਸਟੀਮੇਟ ਬਣੂਗਾ, ਕੇਬਲ ਕਢਾਵਾਂਗੇ, ਕੇਬਲ ਪਾ ਦਾਂਗੇ।
ਹਾਂਜੀ, ਠੀਕ।
ਠੀਕ ਹੈ ਜੀ, ਇਸ ਚੀਜ਼ ਨੂੰ ਮਹੀਨਾ ਕੁ ਤਾਂ ਲੱਗੂਗਾ।
ਠੀਕ ਹੈ।
ਠੀਕ ਹੈ ਨਾ?
ਹਾਂਜੀ ਸਰਪੰਚ ਸਾਹਿਬ।
ਬਾਕੀ ਰਹੀ ਗੱਲ ਬਿਜਲੀ ਬੰਦ ਦੀ, ਅੱਜ ਦੇ ਬਾਅਦ ਇਹਨਾਂ ਦੀ ਬਿਜਲੀ ਨਹੀਂ ਬੰਦ।
ਹਾਂਜੀ, ਠੀਕ ਠੀਕ ਹੈ ਜੀ।
ਉਹ ਉਹ ਮੇਰਾ ਪ੍ਰੋਮਿਸ। ਠੀਕ ਹੈ।
ਹਾਂਜੀ ਸਰਪੰਚ ਸਾਹਿਬ,
ਧੰਨਵਾਦ ਕਰਦੇ ਐਕਸੀਅਨ ਸਾਹਿਬ ਦਾ, ਜਿਹਨਾਂ ਨੇ ਇੱਕ ਮਹੀਨੇ ਦਾ ਟਾਈਮ ਲਿਆ। ਠੀਕ ਆ, ਤੇ ਉਹਨਾਂ ਨੇ ਇਹ ਵੀ ਕਿਹਾ ਕਿ ਬਿਜਲੀ ਦਾ ਉਹ ਵੀ ਸਾਨੂੰ ਵਿਸ਼ਵਾਸ ਆ ਕਿ ਪੂਰਾ ਹੋਊਗਾ ਕੰਮ ਸ਼ਾਇਦ, ਕਿਉਂਕਿ ਲੋਕਾਂ ਦੀ ਮੰਗ ਸੀ, ਇਕੱਲੇ ਸੋਨੂ ਦੀ ਮੰਗ ਨਹੀਂ ਸੀ, ਪੂਰੇ ਇਲਾਕੇ ਦੀ ਮੰਗ ਸੀ। ਅਸੀਂ ਧੰਨਵਾਦ ਕਰਦੇ ਹਾਂ ਮਹਿਕਮੇ ਦਾ।